ਜਗਰਾਉਂ ਸ਼ਹਿਰ ਵਿੱਚ ਦੂਜੀ ਵਾਰ ਪੀਲਾ ਪੰਜਾ ਚੱਲਿਆ। ਦੱਸਦੀਏ, ਨਗਰ ਕੌਂਸਲ ਅਧਿਕਾਰੀਆਂ ਵੱਲੋਂ ਨਗਰ ਕੌਂਸਲ ਦੀ ਜਗ੍ਹਾ ਤੇ ਕੀਤੇ ਹੋਏ ਨਾਜਾਇਜ਼ ਕਬਜ਼ੇ ਦੀ ਆਲੀਸ਼ਾਨ ਇਮਾਰਤ ਨੂੰ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਨਗਰ ਕੌਂਸਲ ਵੱਲੋਂ ਪੁਲਿਸ ਪ੍ਰੋਟੈਕਸ਼ਨ ਦੌਰਾਨ ਕੀਤੀ ਗਈ ਇਸ ਕਾਰਵਾਈ ਮੌਕੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਜਿਸ ਆਲੀਸ਼ਾਨ ਮਕਾਨ ਨੂੰ ਨਗਰ ਕੌਂਸਲ ਦੇ ਵੱਲੋਂ ਢਹਿ ਢੇਰੀ ਕੀਤਾ ਗਿਆ, ਉਸ ਮਕਾਨ ਦੇ ਮਾਲਕ ਅਤੇ ਉਸ ਦੀ ਪਤਨੀ ਇਸ ਵਕਤ ਨਸ਼ਾ ਤ*/ਸ.ਕ/ਰੀ ਦੇ ਮਾਮਲੇ ਵਿੱਚ ਜੇਲ੍ਹ ਦੀ ਹਵਾ ਖਾ ਰਹੇ ਨੇ ਅਤੇ ਦੋਹਾਂ ਤੇ ਹੀ ਪੰਦਰਾਂ ਦੇ ਕਰੀਬ ਨਸ਼ਾ ਤ*/ਸ.ਕ/ਰੀ ਨਾਲ ਸੰਬੰਧਿਤ ਮਾਮਲੇ ਅਤੇ ਪਰਚੇ ਦਰਜ ਨੇ।
ਵੀਰੇ ਮੂਹਰੇ ਨਾ ਵੀਰੇ।
ਅੱਜ ਦੀ ਕਾਰਵਾਈ ਜਿਹੜੀ ਹੈ, ਇਹ ਇਲੀਗਲ ਐਨਕਰੋਚਮੈਂਟ ਔਰ ਇਲੀਗਲ ਕੰਸਟਰਕਸ਼ਨ ਸੀਗੀ ਜਿਹੜੀ, ਤੇ ਉਹ ਉਹਦੇ ਬਾਰੇ ਚ ਜਿਹੜੀ ਕਿਉਂਕਿ ਨਗਰ ਕੌਂਸਲ ਦੀ ਜਗ੍ਹਾ ਇਸ ਨੂੰ ਖਾਲੀ ਕਰਾਉਣ ਵਾਸਤੇ ਪੂਰਾ ਨਿਯਮ ਨਾਲ ਪੂਰੀ ਪ੍ਰਕਿਰਿਆ ਕਰਨ ਉਪਰੰਤ ਜਿਹੜਾ ਪੁਲਿਸ ਦੀ ਸਹਾਇਤਾ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿਵੇਂ ਲੱਗੂਗਾ? ਇਸਕੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂ।
ਇਹਦੇ ਚ ਜਿਵੇਂ ਸਾਹਿਬ ਨੇ ਦੱਸਿਆ ਹੈਗਾ, ਦੋਨੋਂ ਹਸਬੈਂਡ ਵਾਈਫ ਜਿਹੜੇ ਨੇ ਉਹ ਅਲੱਗ-ਅਲੱਗ ਕੇਸਾਂ 'ਚ ਇਨਵੋਲਵਡ ਹੈਗੇ ਨੇ ਨਸ਼ੇ ਤ*/ਸ.ਕ/ਰੀ ਦੇ ਮਾਮਲਿਆਂ ਦੇ ਵਿੱਚ।
ਅ, ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਅ, ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ Ludhiana ਦੇ ਅ, ਦੀ ਡਾਇਰੈਕਸ਼ਨ ਤੇ ਚੱਲ ਰਿਹਾ। ਸੋ ਉਸੇ ਲੜੀ ਦੇ ਵਿੱਚ ਅੱਜ Ludhiana ਰੂਰਲ ਪੁਲਿਸ ਵੱਲੋਂ ਅ, ਇੱਕ ਡੈਮੋਲੀਸ਼ਨ ਦੀ ਕਾਰਵਾਈ ਵਿਦ ਅਲੋਂਗ ਵਿਦ ਜਿਹੜੇ ਸਾਡੇ ਈਓ ਮਿਊਨਿਸਪਲ ਕਾਉਂਸਲ ਜਗਰਾਉਂ ਹੈ, ਉਹਨਾਂ ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਹੁਣ ਉਹ ਜੇਲ੍ਹ 'ਚ ਹੈਗੇ ਨੇ, ਬਟ ਇਹ ਹੈ ਕਿ ਅ, ਅਸੀਂ ਜਿਹੜਾ ਸਰਕਾਰੀ ਤੌਰ ਤੇ ਆਪਣੀ ਜਗ੍ਹਾ ਦਾ ਜਿਹੜਾ ਕਬਜ਼ਾ ਲੈਣ ਵਾਸਤੇ ਪੁਲਿਸ ਹੈਲਪ ਲਈ ਹੈਗੀ ਹੈ ਤੇ ਮੈਂ ਧੰਨਵਾਦੀ ਹਾਂ ਮਾਨਯੋਗ ਡੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦੇ ਕੇ ਪੁਲਿਸ ਹੈਲਪ ਕੀਤੀ ਹੈ।
ਜੋ ਇਹ ਘਰ ਹਰਪ੍ਰੀਤ ਲੌਂਗਾ ਤੇ ਇੰਦਰਜੀਤ ਕੌਰ ਦੋਨੋਂ ਹਸਬੈਂਡ ਵਾਈਫ ਹੈ, ਇਹਨਾਂ ਦੇ ਕਰੀਬ ਪੰਦਰਾਂ ਪਰਚੇ ਹਨ ਐਨਡੀਪੀਐਸ ਦੇ ਤੇ ਹੋਰ ਅ, ਸੰਗੀਨ ਧਾਰਾਵਾਂ ਦੇ ਦਰਜ ਹੈ।
ਇਹ ਕਾਰਵਾਈ ਚੱਲ
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੈਂ ਐਡਵੋਕੇਟ ਰਾਜਵਿੰਦਰ ਰਾਜਾ ਜੀ। ਅੱਜ ਅਸੀਂ ਹਾਂਜੀ, ਅਸੀਂ ਇਹ ਕੋਰਟ ਦੇ ਆ ਜੀ, ਸਾਡਾ ਇਹ ਜਿਹੜੀ ਇਹ ਡਿਮੋਲਿਸ਼ ਕਰ ਰਹੇ ਆ ਜਿਹੜੀ ਪ੍ਰਾਪਰਟੀ ਨੂੰ, ਇਹਦੇ ਰਿਗਾਰਡਿੰਗ ਇੱਕ ਸਿਵਲ ਕੋਰਟ ਜਗਰਾਉਂ ਦੇ ਵਿੱਚ ਚਾਰ ਨੰਬਰ ਕੋਰਟ ਦੇ ਵਿੱਚ ਇੱਕ ਕੇਸ ਚੱਲਦਾ, ਜਿਹੜਾ ਕਿ ਮਿਊਨਿਸਪਲ ਕੌਂਸਲ
ਸਰ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ ਪਹੁੰਚਣ ਦਾ ਜੀ?
ਟਾਈਟਲ ਬੋਲ।
ਜਗਰਾਉਂ ਨੂੰ ਇਹ ਪਾਰਟੀ ਬਣਾਇਆ ਹੋਇਆ, ਜਿਹਦੇ ਵਿੱਚ ਸਮਨਿੰਗ ਹੋਈ ਵੀ ਆ ਤੇ ਇਹ ਕੇਸ ਜਿਹੜਾ ਚਾਰ ਸੱਤ ਦੇ ਵਿੱਚ ਪੈਂਡਿੰਗ ਆ ਜੀ, ਚਾਰ ਜੁਲਾਈ ਦੇ ਵਿੱਚ, ਜਿਹਦੇ ਵਿੱਚ ਈਓ ਸਾਹਿਬ ਨੇ ਸੰਮਨ ਰਿਸੀਵ ਕੀਤੇ ਹੋਏ ਆ।
ਅੱਛਾ ਜੀ।
ਸਾਡਾ ਤਾਂ ਸਿਰਫ ਇੱਥੇ ਆਉਣ ਦਾ ਮਕਸਦ ਸਿਰਫ ਇਹ ਜਾਣਕਾਰੀ ਦੇਣਾ ਸੀਗਾ, ਜੋ ਵੀ ਇਹ ਹੈਗਾ ਵਾ ਵੀ ਚਾਰ ਸੱਤ ਦੀ ਵੇਟ ਕੀਤੀ ਜਾਂਦੀ ਤੇ ਕੋਰਟ ਤੋਂ ਕੋਈ ਪ੍ਰੋਪਰ ਆਰਡਰ ਲਿਆ ਜਾਂਦਾ ਇਹਨੂੰ ਡਿਮੋਲਿਸ਼ ਲਈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਂਦਾ। ਅਸੀਂ ਕਿਸੇ ਨਸ਼ਾ ਤਸਕਰ ਦੇ ਨਾਲ ਨਹੀਂ ਹੈਗੇ, ਜੋ ਵੀ ਸਰਕਾਰ ਕਰਦੀ ਹੈ ਸਹੀ ਕਰਦੀ ਹੈ, ਪਰ ਸਾਡਾ ਸਿਰਫ ਇੱਥੇ ਆਉਣ ਦਾ ਕਾਰਨ ਇੱਕ ਇੰਟੀਮੇਸ਼ਨ ਕਰਨਾ ਸੀਗਾ ਈਓ ਸਾਹਿਬ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਇਹ ਕੇਸ ਪੈਂਡਿੰਗ ਹੈ ਚਾਰ ਸੱਤ ਦੇ ਵਿੱਚ, ਤਾਂ ਚਾਰ ਸੱਤ ਦਾ ਇੰਤਜ਼ਾਰ ਜ਼ਰੂਰ ਕੀਤਾ ਜਾਂਦਾ
ਜੇ ਮਿਊਨਿਸਪਲ ਕੌਂਸਲ ਨੇ ਸੰਮਨ ਰਿਸੀਵ ਕੀਤੇ ਸੀ ਇਸ ਕੇਸ ਦੇ ਰਿਗਾਰਡਿੰਗ, ਉਹ ਪਹਿਲਾਂ ਕੋਰਟ ਦੇ ਵਿੱਚ ਜਾ ਕੇ ਆਪਦਾ ਪੱਖ ਰੱਖਦੇ, ਪੇਸ਼ ਹੁੰਦੇ ਆਪਦੇ ਵਕੀਲ ਦੇ ਰਾਹੀਂ ਜਿਹੜੇ ਉਹਨਾਂ ਦੇ ਲਾਅ ਅਫਸਰ ਹੁੰਦੇ ਨੇ, ਉੱਥੇ ਜਾ ਕੇ ਆਪਦਾ ਪੱਖ ਰੱਖਦੇ, ਜਵਾਬ ਦਿੰਦੇ, ਫਿਰ ਇਹਨੂੰ ਡਿਮੋਲਿਸ਼ ਕਰ ਦਿੰਦੇ ਪ੍ਰਾਪਰਟੀ ਨੂੰ।
ਤੇ ਸਰਕਾਰ ਦਾ ਜੋ ਵੀ ਸੀਗਾ ਉੱਥੇ ਕਰਦੇ
ਜੱਜ ਸਾਹਿਬ ਨੂੰ ਵੀ ਪਤਾ ਹੁੰਦਾ, ਇਹ ਅਵੇਅਰ ਕਰਦੇ ਨਾ, ਸਾਨੂੰ ਵੀ ਪਤਾ ਲੱਗਦਾ ਵੀ ਜਿਹੜੀ ਪ੍ਰਾਪਰਟੀ ਇਹਨਾਂ ਨੇ ਡਿਮੋਲਿਸ਼ ਕਰਨੀ ਹੈ। ਸੋ ਜਿਹੜਾ ਇਹਨਾਂ ਦਾ ਪੱਖ ਪਹਿਲਾਂ ਬਣਦਾ ਸੀ, ਕੋਰਟ ਦੇ ਵਿੱਚ ਪੇਸ਼ ਹੋਣਾ ਬਣਦਾ ਸੀ, ਆਪਦਾ ਜਵਾਬ ਦੇਣਾ ਬਣਦਾ ਸੀ, ਨਾ ਕਿ ਇਸ ਪ੍ਰਾਪਰਟੀ ਨੂੰ ਸੰਮਨ ਰਿਸੀਵ ਕਰਕੇ ਕੋਰਟ ਦੇ ਹੁਕਮਾਂ ਦੀ ਜਿਹੜੀ ਇਹਨਾਂ ਨੇ ਅਣ- ਉਲੰਘਣਾ ਕੀਤੀ ਆ, ਕੋਰਟ ਨੂੰ ਬਿਨਾਂ ਦੱਸੇ ਸੰਮਨ ਉਹਨਾਂ ਦੇ ਰਿਸੀਵ ਕਰਕੇ ਜਿਹੜਾ ਇਹਨਾਂ ਨੇ ਪ੍ਰਾਪਰਟੀ ਡਿਮੋਲਿਸ਼ ਕਰਤੀ।
ਉਲੰਘਣਾ ਕੀਤੀ।
ਸਾਡਾ ਤਾਂ ਸਾਰਾ ਰਾਈਟ ਹੀ ਖਤਮ ਹੋ ਗਿਆ।
ਇਹ ਤੁਸੀਂ ਕਹਿੰਦੇ ਇਨਲੀਗਲ ਹੈ ਜੀ ਇਹ?
ਕੋਰਟ ਨਹੀਂ ਇਲੀਗਲ ਤਾਂ ਹੈਗਾ ਜੀ, ਜੇ ਕੋਈ
ਨਹੀਂ, ਅਸੀਂ ਇਲੀਗਲ ਨਹੀਂ, ਜੇ ਕੋਈ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਅਸੀਂ ਉਹਦੇ ਨਾਲ ਆ, ਪਰ ਅਸੀਂ ਤਾਂ ਸਿਰਫ ਇੱਕ ਅਦਾਲਤ ਦੀ ਗੱਲ ਕਰਦੇ ਆ ਵੀ ਅਸੀਂ ਜਿਹੜਾ ਉਹ ਕੇਸ ਲਾਇਆ ਵੀ ਉਹ ਰਿਸੀਵ ਨਾ ਨਾ ਕਰਦੇ, ਰਿਸੀਵ ਨਾ ਕਰ।
ਵੀ ਜੋ ਕੋਰਟ ਵੱਲੋਂ ਇਹਨਾਂ ਨੂੰ ਸੰਮਨ ਜਿਹੜੇ ਜਾਰੀ ਕੀਤੇ ਗਏ ਸੀ, ਇਹਨਾਂ ਨੇ ਇਸ਼ੂ ਕਰਕੇ ਇਹਨਾਂ ਨੇ ਰਿਸੀਵ ਕੀਤੇ। ਇਹ ਇਨਕਾਰੀ ਪਾ ਦਿੰਦੇ ਸੰਮਨ ਤੇ ਵੀ ਅਸੀਂ ਸੰਮਨ ਨਹੀਂ ਲੈਣੇ ਜੇ ਅਸੀਂ ਪ੍ਰਾਪਰਟੀ ਡਿਮੋਲਿਸ਼ ਕਰਨੀ ਆ।
ਸਰ, ਜਦੋਂ ਇੰਨੀ ਤਰੀਕ ਆਊਗੀ, ਉਹ ਤੁਸੀਂ ਪੇਸ਼ ਹੋ ਕੇ ਕਹੋਗੇ ਵੀ ਇਹ
ਪ੍ਰੋਪਰ ਪੇਸ਼ ਹੋਵਾਂਗੇ।
ਹਾਂਜੀ ਹਾਂਜੀ, ਚਾਰ ਸੱਤ ਨੂੰ ਅਸੀਂ ਉਹ ਦੱਸਾਂਗੇ, ਜੱਜ ਸਾਹਿਬ ਦੇ ਨੋਟਿਸ ਚ ਲਿਆਵਾਂਗੇ।
ਕਰਤੀ ਹੈ ਜੀ। ਸਾਡਾ ਜਿਹੜਾ ਦਾਵਾ ਲਾਇਆ ਅਸੀਂ, ਕੇਸ ਲਾਇਆ ਮਿਊਨਿਸਪਲ ਕੌਂਸਲ ਤੇ, ਜਿਹੜਾ ਸਾਡਾ ਰਾਈਟ ਆ ਉਹ ਤਾਂ ਇਨਫਰਕਚਰਸ ਹੀ ਹੋ ਗਿਆ।
ਇਹ ਤੇ ਫਿਰ ਹਰਜਾਨੇ ਦਾ ਕੇਸ ਵੀ ਕਰੋਗੇ ਜੀ?
ਫਿਰ ਕੋਰਟ ਦੇ ਬਿਲਕੁਲ, ਹਰਜਾਨੇ ਦਾ ਡੈਮੇਜਸ, ਸੂਟ ਫॉर ਡੈਮੇਜਸ ਬਣਦਾ ਜੀ।
ਵਕੀਲ ਸਾਹਿਬ, ਅੱਜ ਤੁਸੀਂ ਕੋਰਟ ਦੀ ਉਲੰਘਣਾ ਕੀਤੀ ਫਿਰ?
ਸਾਡਾ ਤਾਂ ਇਹੀ ਰਾਈਟ ਸੀ ਬਸ।
ਇਹਨਾਂ ਨੇ ਤੁਹਾਡੀ
ਬਿਲਕੁਲ ਜੀ, ਕੋਰਟ ਦੇ ਸਾਹਮਣਾ ਦੀ
ਹਾਂਜੀ।
ਗੱਲ ਸੁਣੀ ਪਈ ਜੀ?
ਉਲੰਘਣਾ ਕੀਤੀ ਇਹਨਾਂ ਨੇ।
ਕਾਗਜ਼ ਤੁਸੀਂ ਦਿਖਾਏ ਜਿਵੇਂ,
ਨਹੀਂ, ਅੱਜ ਸਾਡੀ ਕੋਈ ਗੱਲ ਨਹੀਂ ਇੱਥੇ ਸੁਣੀ ਜੀ। ਅਸੀਂ ਸਿਰਫ ਆਏ ਸੀਗੇ, ਅਸੀਂ ਸਿਰਫ ਈਓ ਸਾਹਿਬ ਨੂੰ ਤੇ ਪੁਲਿਸ ਨੂੰ ਇਹ ਦੱਸਣ ਆਏ ਸੀ ਵੀ ਚਾਰ ਸੱਤ ਨੂੰ ਇਹ ਪੈਂਡਿੰਗ ਆ, ਤਾਂ ਚਾਰ ਸੱਤ ਦੀ ਵੇਟ ਕੀਤੀ ਜਾਂਦੀ।
ਤਾਂ ਜੇਸੀਬੀ ਮਸ਼ੀਨ ਦੇ ਪਰਲੇ ਪਾਸੇ ਵੜ ਗਏ ਆ ਜੀ ਇਹ।
ਪਰ ਇਹਨਾਂ ਨੇ ਤੁਹਾਡੀ ਗੱਲ ਨਹੀਂ ਸੁਣੀ।
ਜੇ ਇਹਨਾਂ ਨੇ ਸਮਨ ਰਿਸੀਵ ਕੀਤੇ ਸੀ ਤਾਂ ਪਹਿਲਾਂ ਕੋਰਟ ਦੇ ਵਿੱਚ ਆਪਦਾ ਪੱਖ ਰੱਖਦੇ।
ਸਾਡੀ ਕਿਸੇ ਨੇ ਕੋਈ ਗੱਲ ਨਹੀਂ ਇੱਥੇ ਸੁਣੀ।
ਸਾਡਾ ਜਸਟ ਇੰਨਾ ਹੀ ਕਲੈਰੀਫਿਕੇਸ਼ਨ ਸੀ ਇੱਥੇ ਆਉਣ।
ਜਿਵੇਂ ਮੈਂ ਪਹਿਲਾਂ ਵੀ ਕਿਹਾ ਜੀ, ਅ, ਸਾਡਾ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੁਆਇੰਟ ਕਾਰਵਾਈ ਅੱਜ ਕੀਤੀ ਗਈ ਹੈ। ਇਹਦੇ ਵਿੱਚ ਇੱਕ ਐਨਕਰੋਚਮੈਂਟ ਹਟਾਉਣ ਦੀ ਕਾਰਵਾਈ ਕੀਤੀ ਗਈ ਹੈ। ਇਹ ਇੰਦਰਜੀਤ ਕੌਰ ਤੇ ਹਰਪ੍ਰੀਤ ਲੌਂਗਾ, ਇਹ ਦੋ ਹਸਬੰਡ ਵਾਈਫ ਹੈ, ਦੋਨੋਂ ਹੀ ਜੇਲ੍ਹ ਦੇ ਅੰਦਰ ਹੈ, ਐਨਡੀਪੀਐਸ ਅੰਦਰ ਹੈ। ਸੋ ਉਹਨਾਂ ਦੇ ਖਿਲਾਫ ਇਹ ਐਨਕਰੋਚਮੈਂਟ ਹਟਾਉਣ ਦੀ ਕਾਰਵਾਈ ਅੱਜ ਕੀਤੀ ਗਈ ਹੈ।
ਸਰ, ਇਹ ਕਾਰਵਾਈ ਨਗਰ ਕੌਂਸਲ ਵੱਲੋਂ ਆ ਜਾਂ ਆਪਣੀ ਪੁਲਿਸ ਵੱਲੋਂ ਆ?
ਨਹੀਂ, ਕਾਰਵਾਈ ਨਗਰ ਕੌਂਸਲ ਵੱਲੋਂ ਹੈਗੀ ਹੈ ਜੀ, ਉਹਨਾਂ ਦਾ ਹੀ ਜਗ੍ਹਾ ਤੇ ਕਬਜ਼ਾ ਹੈਗਾ। ਪੁਲਿਸ ਵੱਲੋਂ ਪ੍ਰੋਟੈਕਸ਼ਨ ਦਿੱਤੀ ਗਈ ਹੈ ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਰਹੇ। Thank you.
ਤੇ ਇਹਨਾਂ ਦੇ ਪਰਚੇ ਵੀ ਦਰਜ ਨੇ?
ਇਹਨਾਂ ਦੇ ਪਰਚੇ ਦਰਜ ਹੈਗੇ ਆ ਜੀ, ਪੰਦਰਾਂ, ਕਰੀਬ ਪੰਦਰਾਂ ਦੇ ਪਰਚੇ ਦਰਜ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।